ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫਿਰ ਤੋਂ BANSAL's WORLD ਵਿੱਚ। ਦੋਸਤੋ, ਅੱਜ ਮੈਂ ਬਣਾਉਣ ਜਾ ਰਹੀ ਹਾਂ ਪਾਵ ਭਾਜੀ। ਇਹ ਪਾਵ ਭਾਜੀ ਸਟਰੀਟ ਫੂਡ ਸਟਾਈਲ ਹੋਊਗੀ ਜੀ, ਬਹੁਤ ਹੀ ਟੇਸਟੀ ਘਰ ਵਿੱਚ ਬਣ ਕੇ ਤਿਆਰ ਹੋਵੇਗੀ, ਜਿਸ ਵਿੱਚ ਸੀਜ਼ਨਲ ਸਬਜ਼ੀਆਂ ਪਾਈਆਂ ਜਾਣਗੀਆਂ, ਸਾਰੀਆਂ ਹੀ ਤਾਜ਼ੀਆਂ ਸਬਜ਼ੀਆਂ ਹੋਣਗੀਆਂ। ਬਹੁਤ ਹੀ ਹੈਲਦੀ ਤੇ ਬਹੁਤ ਹੀ ਟੇਸਟੀ ਰੈਸਪੀ ਬਣ ਕੇ ਤਿਆਰ ਹੋਵੇਗੀ, ਜਿਸ ਨੂੰ ਖਾ ਕੇ ਵੱਡੇ ਤੇ ਬੱਚੇ ਸਾਰੇ ਹੀ ਬਹੁਤ ਖੁਸ਼ ਹੋਣਗੇ। ਦੋਸਤੋ, ਇਹ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ। ਚਲੋ ਜੀ, ਸ਼ੁਰੂ ਕਰਦੇ ਹਾਂ ਪਾਵ ਭਾਜੀ ਬਣਾਉਣ ਦੀ ਰੈਸਪੀ। ਇਹਦੇ ਲਈ ਮੈਂ ਦੋ ਕੱਚੇ ਆਲੂ ਲੈ ਕੇ ਇਸ ਨੂੰ ਛਿੱਲ ਕੇ ਤੇ ਧੋ ਕੇ ਇਹਦੇ ਬਰੀਕ ਬਰੀਕ ਟੁਕੜੇ ਕਰ ਲਏ ਜੀ। ਅੱਧੀ ਲੈ ਲਈ ਮੈਂ ਪੱਤ ਗੋਭੀ, ਇਹਨੂੰ ਵੀ ਰਫਲੀ ਚੌਪ ਕਰ ਲਿਆ ਜੀ। ਇੱਕ ਲਿੱਤੀ ਮੈਂ ਗਾਜਰ, ਇੱਕ ਲਿੱਤੀ ਹੈ ਜੀ ਸ਼ਲਗਮ ਤੇ ਇੱਕ ਹਰੀ ਮਿਰਚ ਬਰੀਕ ਕੱਟ ਲਈ ਹੈ ਜੀ ਤੇ ਇੱਕ ਕੌਲੀ ਮੈਂ ਲੈ ਲਈ ਹੈ ਜੀ ਮਟਰਾਂ ਦੀ। ਇਹ ਸਾਰੀਆਂ ਸਬਜ਼ੀਆਂ ਹੁਣ ਆਪਾਂ ਕੁੱਕਰ ਵਿੱਚ ਪਾ ਦੇਵਾਂਗੇ। ਸਭ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਮੱਖਣ ਕੁੱਕਰ 'ਚ ਪਾ ਦਾਂਗੀ ਜੀ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸਾਰੀਆਂ ਸਬਜ਼ੀਆਂ। ਦੋਸਤੋ, ਜੇ ਤੁਹਾਡੇ ਕੋਲ ਕੋਈ ਹੋਰ ਸਬਜ਼ੀ ਹੈ, ਫੁੱਲ ਗੋਭੀ ਹੈ ਜਾਂ ਪਾਲਕ ਹੈ ਜਾਂ ਮੇਥੀ ਹੈ, ਕੁਛ ਵੀ ਪਾਉਣਾ ਚਾਹੁੰਦੇ ਹੋ ਤਾਂ ਉਹ ਵੀ ਪਾ ਸਕਦੇ ਹੋ। ਮੇਰੇ ਕੋਲ ਇੰਨੀਆਂ ਹੀ ਸਬਜ਼ੀਆਂ ਸੀ, ਇਸ ਲਈ ਮੈਂ ਇੰਨੀਆਂ ਹੀ ਪਾਈਆਂ। ਹੁਣ ਇਹਨੂੰ ਮੈਂ ਦੋ ਮਿੰਟ ਮੱਖਣ ਦੇ ਵਿੱਚ ਸੌਤੇ ਕਰ ਲੂੰਗੀ ਜੀ। ਦੋਸਤੋ, ਮੈਂ ਇਹਦੇ ਵਿੱਚ ਇੱਕ ਪਾ ਰਹੀ ਹਾਂ ਚੁਕੰਦਰ ਪਾਵ ਭਾਜੀ ਨੂੰ ਰੰਗ ਦੇਣ ਲਈ। ਤੁਸੀਂ ਚਾਹੋ ਤਾਂ ਔਰੰਜ ਫੂਡ ਕਲਰ ਪਾ ਸਕਦੇ ਹੋ, ਪਰ ਇਹਦੇ ਨਾਲ ਰੰਗਤ ਵੀ ਬਹੁਤ ਸੋਹਣੀ ਆਵੇਗੀ ਤੇ ਖਾਣ ਵਿੱਚ ਵੀ ਟੇਸਟੀ ਹੋ ਜਾਏਗੀ ਆਪਣੀ ਪਾਵ ਭਾਜੀ। ਇਸ ਕਰਕੇ ਮੈਂ ਇੱਕ ਚੁਕੰਦਰ ਦੇ ਚਾਰ ਪੀਸ ਕੱਟ ਕੇ ਪਾ ਲਏ ਹੈ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇੱਕ ਚਮਚ ਨਮਕ ਦਾ ਤੇ ਇੱਕ ਕੱਚ ਦੀ ਕੌਲੀ ਭਰ ਕੇ ਮੈਂ ਪਾ ਦਾਂਗੀ ਜੀ ਪਾਣੀ ਦੀ। ਦੋ ਮੈਂ ਟਮਾਟਰ ਕੱਟ ਕੇ ਪਾ ਰਹੀ ਹਾਂ ਜੀ। ਟਮਾਟਰ ਦੇ ਚੁਕੰਦਰ ਨਾਲ ਆਪਣੀ ਸਬਜ਼ੀ ਦਾ ਰੰਗਤ ਵੀ ਬਹੁਤ ਸੋਹਣੀ ਆ ਜਾਵੇਗੀ ਤੇ ਟੇਸਟੀ ਵੀ ਬਹੁਤ ਬਣੇਗਾ ਜੀ। ਤੇ ਹੁਣ ਮੈਂ ਕੁੱਕਰ ਨੂੰ ਲੱਗੀ ਹਾਂ ਬੰਦ ਕਰਨ ਜੀ ਤੇ ਚਾਰ ਤੋਂ ਪੰਜ ਵਿਸਲਾਂ ਤੋਂ ਬਾਅਦ ਇਹਨੂੰ ਆਪਾਂ ਗੈਸ ਦੀ ਫਲੇਮ ਨੂੰ ਆਫ ਕਰ ਦਾਂਗੇ। ਆਪਣੇ ਕੁੱਕਰ ਨੂੰ ਪੰਜ ਵਿਸਲਾਂ ਆ ਚੁੱਕੀਆਂ ਜੀ। ਜਿੰਨੀ ਦੇਰ ਉਹਦੇ ਵਿੱਚੋਂ ਸਟੀਮ ਨਿਕਲਦੀ ਹੈ, ਉਨੀ ਦੇਰ ਆਪਾਂ ਦੂਜੇ ਪਾਸੇ ਭਾਜੀ ਨੂੰ ਤੜਕਾ ਲਾਉਣ ਦੀ ਤਿਆਰੀ ਕਰਦੇ ਹਾਂ ਜੀ। ਉਹਦੇ ਲਈ ਮੈਂ ਨੌਨ ਸਟਿਕ ਪੈਨ ਰੱਖਿਆ ਗੈਸ 'ਤੇ, ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਜੀ ਬਟਰ ਤੇ ਨਾਲ ਹੀ ਇਹਦੇ ਵਿੱਚ ਪਾਉਂਗੀ ਜੀ ਮੈਂ ਥੋੜ੍ਹਾ ਜਿਹਾ ਰਿਫਾਇੰਡ, ਤਾਂ ਜੋ ਬਟਰ ਆਪਣਾ ਨੀਚੇ ਲੱਗ ਕੇ ਸੜ ਨਾ ਜਾਵੇ। ਹੁਣ ਇਹ ਜਦੋਂ ਬਟਰ ਚੰਗੀ ਤਰ੍ਹਾਂ ਮੈਲਟ ਹੋ ਜਾਵੇਗਾ ਤਾਂ ਆਪਾਂ ਪਾਵਾਂਗੇ ਇਹਦੇ ਵਿੱਚ ਪਹਿਲਾਂ ਹਰੀ ਮਿਰਚ। ਬਟਰ ਆਪਣਾ ਮੈਲਟ ਹੋ ਗਿਆ ਜੀ। ਇੱਕ ਹਰੀ ਮਿਰਚ ਕੱਟ ਕੇ ਮੈਂ ਇਹਦੇ ਵਿੱਚ ਪਾ ਰਹੀ ਹਾਂ ਜੀ। ਇੱਕ ਹਰੀ ਮਿਰਚ ਆਪਾਂ ਪਾਈ ਸੀ ਭਾਜੀ ਦੀ ਸਬਜ਼ੀ ਵਿੱਚ ਤੇ ਇੱਕ ਹਰੀ ਮਿਰਚ ਮੈਂ ਹੁਣ ਤੜਕੇ ਵਿੱਚ ਪਾ ਰਹੀ ਹਾਂ ਜੀ। ਇਹਨੂੰ ਥੋੜ੍ਹਾ ਜਿਹਾ ਜਦੋਂ ਇਹ ਗੋਲਡਨ ਹੋ ਜਾਊਗਾ ਤਾਂ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਆਪਣੀ ਮਿਰਚ ਥੋੜ੍ਹੀ ਜਿਹੀ ਭੁੱਜ ਚੁੱਕੀ ਹੈ ਜੀ ਤੇ ਹੁਣ ਮੈਂ ਇਹਦੇ ਵਿੱਚ ਤਿੰਨ ਬਰੀਕ ਪਿਆਜ਼ ਕੱਟ ਕੇ ਰੱਖੇ ਹੈ ਜੀ, ਉਹ ਇਹਦੇ ਵਿੱਚ ਪਾ ਰਹੀ ਹਾਂ। ਪਿਆਜ਼ ਨੂੰ ਵੀ ਹੁਣ ਆਪਾਂ ਦੋ ਤੋਂ ਤਿੰਨ ਮਿੰਟ ਲਈ ਆਪਾਂ ਸੌਤੇ ਕਰ ਲਾਂਗੇ ਜੀ। ਪਿਆਜ਼ ਦੇ ਨਾਲ ਹੀ ਪਾ ਰਹੀ ਹਾਂ ਜੀ ਮੈਂ ਇੱਕ ਚਮਚ ਅਦਰਕ ਲਸਣ ਦਾ ਪੇਸਟ। ਚਾਹੇ ਤੁਸੀਂ ਇਹਨੂੰ ਬਰੀਕ ਕੱਟ ਕੇ ਪਾ ਲਓ ਅਦਰਕ ਲਸਣ ਨੂੰ ਜੀ, ਪਰ ਉਹਦਾ ਟੇਸਟ ਮੂੰਹ ਵਿੱਚ ਆਵੇਗਾ। ਪੇਸਟ ਦਾ ਲਸਣ ਜਿਹੜਾ ਮੂੰਹ ਵਿੱਚ ਨਹੀਂ ਆਉਂਦਾ, ਇਸ ਕਰਕੇ ਮੈਂ ਇਹਨੂੰ ਬਰੀਕ ਕੁੱਟ ਕੇ ਪਾ ਲਿਆ ਜੀ। ਇਹਨੂੰ ਵੀ ਹੁਣ ਪਿਆਜ਼ ਦੇ ਨਾਲ ਹੀ ਭੁੰਨ ਲਾਂਗੇ। ਆਪਣੇ ਪਿਆਜ਼ ਤੇ ਹਰੀ ਮਿਰਚ ਥੋੜ੍ਹੀ ਜਿਹੀ ਗੋਲਡਨ ਬਰਾਊਨ ਹੋ ਚੁੱਕੀ ਹੈ ਜੀ ਤੇ ਹੁਣ ਮੈਂ ਇਹਦੇ ਵਿੱਚ ਪਾਉਣ ਲੱਗੀ ਜੀ ਇੱਕ ਵੱਡੀ ਸ਼ਿਮਲਾ ਮਿਰਚ, ਜਿਹਨੂੰ ਮੈਂ ਬਰੀਕ ਬਰੀਕ ਕੱਟ ਲਿਆ ਜੀ।
ਅਦਰਕ ਲਸਣ ਪੇਸਟ ਨਾਲ ਆਪਾਂ ਇਹਨੂੰ ਸ਼ਿਮਲਾ ਮਿਰਚ ਨੂੰ ਵੀ ਭੁੰਨ ਲਵਾਂਗੇ। ਦੋਸਤੋ, ਬਹੁਤ ਹੀ ਟੇਸਟੀ ਪਾਵ ਭਾਜੀ ਆਪਣੀ ਘਰੇ ਬਣ ਕੇ ਤਿਆਰ ਹੋ ਜਾਵੇਗੀ। ਬਾਜ਼ਾਰ ਵਿੱਚ ਮਿਲਦੀ ਵੀ ਬਹੁਤ ਮਹਿੰਗੀ ਹੈ ਅਤੇ ਪਿਓਰ ਵੀ ਨਹੀਂ ਹੁੰਦੀ। ਇਹ ਆਪਾਂ ਸਾਰੀਆਂ ਸੀਜ਼ਨਲ ਸਬਜ਼ੀਆਂ ਜਿਹੜੀ ਕਿ ਸਰਦੀ ਦੇ ਮੌਸਮ ਵਿੱਚ ਤਾਜ਼ੀਆਂ ਆਉਂਦੀਆਂ, ਉਹਨਾਂ ਦੀ ਬਣਾ ਰਹੇ ਹਾਂ ਜੀ। ਕੋਈ ਵੀ ਆਪਣੇ ਕੋਲ ਸਟੋਰ ਵਾਲੀ ਸਬਜ਼ੀ ਨਹੀਂ ਹੈ ਜਿਹੜੀ ਡਿੱਬਾ ਬੰਦ ਹੋਵੇ। ਇਸ ਕਰਕੇ ਪਾਵ ਭਾਜੀ ਘਰੇ ਬਹੁਤ ਸਵਾਦ, ਟੇਸਟੀ ਅਤੇ ਸੋਹਣੀ ਬਣ ਕੇ ਤਿਆਰ ਹੋਵੇਗੀ। ਹੁਣ ਮੈਂ ਇਹਦੇ ਵਿੱਚ ਪਾਉਣ ਲੱਗੀ ਜੀ ਨਮਕ। ਥੋੜ੍ਹਾ ਜਿਹਾ ਨਮਕ ਆਪਾਂ ਭਾਜੀ ਵਿੱਚ ਪਾ ਲਿਆ ਸੀ ਅਤੇ ਥੋੜ੍ਹਾ ਜਿਹਾ ਹੁਣ ਮੈਂ ਤੜਕੇ ਵਿੱਚ ਪਾਉਣ ਲੱਗੀ ਹਾਂ। ਇੱਕ ਚਮਚ ਮੈਂ ਨਮਕ ਦਾ ਪਾਤਾ ਜੀ ਅਤੇ ਇੱਕ ਚਮਚ ਮੈਂ ਪਾ ਰਹੀ ਹਾਂ ਧਨੀਆ ਪਾਊਡਰ, ਇੱਕ ਚਮਚ ਗਰਮ ਮਸਾਲਾ, ਇੱਕ ਚਮਚ ਹਲਦੀ ਦਾ, ਇੱਕ ਚਮਚ ਪਾਉਣ ਲੱਗੀ ਜੀ ਮੈਂ ਕਸ਼ਮੀਰੀ ਲਾਲ ਮਿਰਚ। ਇਹ ਤਿੱਖੀ ਨਹੀਂ ਹੁੰਦੀ, ਸਿਰਫ ਕਲਰ ਦਿੰਦੀ ਹੈ, ਰੰਗ ਬਹੁਤ ਸੋਹਣਾ ਆਉਂਦਾ ਇਹਦੇ ਨਾਲ ਪਾਵ ਭਾਜੀ ਦਾ ਆਪਣਾ। ਇੱਕ ਚਮਚ ਭਰ ਕੇ ਮੈਂ ਪਾ ਰਹੀ ਹਾਂ ਜੀ ਪਾਵ ਭਾਜੀ ਮਸਾਲਾ ਅਤੇ ਉਹਨੂੰ ਪਹਿਲਾਂ ਥੋੜ੍ਹਾ ਜਿਹਾ ਮਿਕਸ ਕਰ ਲਾਂਗੇ ਜੀ। ਅਤੇ ਫਿਰ ਮੈਂ ਦੋ ਟਮਾਟਰਾਂ ਦੀ ਪਿਊਰੀ ਬਣਾ ਕੇ ਰੱਖੀ। ਦੋ ਟਮਾਟਰ ਮੈਂ ਕੱਟ ਕੇ ਭਾਜੀ ਵਿੱਚ ਪਾਤੇ ਸੀ, ਦੋ ਟਮਾਟਰ ਆਪਾਂ ਇਹਦੇ ਵਿੱਚ ਪਾ ਰਹੇ ਹਾਂ। ਹੁਣ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਇੱਕ ਕੱਚ ਦੀ ਕੌਲੀ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਪਾਣੀ ਦੀ, ਤਾਂ ਜੋ ਆਪਣੀ ਸ਼ਿਮਲਾ ਮਿਰਚ ਜਿਹੜੀ ਚੰਗੀ ਤਰ੍ਹਾਂ ਸੌਫਟ ਹੋ ਜੇ ਪਾਣੀ ਵਿੱਚ। ਦਸ ਤੋਂ ਪੰਦਰਾਂ ਮਿੰਟ ਲਈ ਆਪਾਂ ਇਹਨੂੰ ਲੋ ਟੂ ਮੀਡੀਅਮ ਫਲੇਮ 'ਤੇ ਢੱਕ ਕੇ ਰੱਖ ਦਾਂਗੇ। ਦੋਸਤੋ, ਇਹ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰ ਦੇਣਾ, ਚੈਨਲ 'ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਕਰ ਦੇਣਾ, ਬੈਲ ਦੇ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਜੋ ਤੁਹਾਨੂੰ ਮੇਰੀ ਹਰ ਰੋਜ਼ ਦੀ ਨਵੀਂ ਵੀਡੀਓ ਦੇਖਣ ਨੂੰ ਮਿਲ ਸਕੇ। ਹੁਣ ਮੈਂ ਇਹਨੂੰ ਦਸ ਮਿੰਟ ਲਈ ਢੱਕ ਕੇ ਰੱਖਦੀ ਹਾਂ ਜੀ ਲੋ ਲੋ ਟੂ ਮੀਡੀਅਮ ਫਲੇਮ 'ਤੇ। ਹੁਣ ਆਪਾਂ ਦੂਸਰੇ ਪਾਸੇ ਆਪਣੀ ਭਾਜੀ ਚੈੱਕ ਕਰਦੇ ਹਾਂ। ਆ ਦੇਖੋ ਜੀ, ਇਹਦੀ ਸਟੀਮ ਨਿਕਲ ਚੁੱਕੀ ਹੈ ਅਤੇ ਸਾਰੀਆਂ ਆਪਣੀ ਸਬਜ਼ੀਆਂ ਸੌਫਟ ਹੋ ਗਈਆਂ। ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਹੈ ਜੀ, ਇਹਨੂੰ ਆਪਾਂ ਪਹਿਲਾਂ ਗੈਸ ਨੂੰ ਔਨ ਕਰਕੇ ਸਾਰਾ ਪਾਣੀ ਚੰਗੀ ਤਰ੍ਹਾਂ ਸੁਕਾ ਲਵਾਂਗੇ। ਸਬਜ਼ੀ ਦਾ ਸਾਰਾ ਪਾਣੀ ਸੁੱਕ ਚੁੱਕਾ ਜੀ ਅਤੇ ਮੈਂ ਹੁਣ ਇਹਨੂੰ ਲੱਗੀ ਜੀ ਮਧਾਣੀ ਨਾਲ ਮਧਨ। ਇਹਨੂੰ ਮਧਾਣੀ ਕਿਹਾ ਜਾਂਦਾ, ਲੱਕੜ ਦੀ ਮਧਾਣੀ, ਜਿਹੜੀ ਕਿ ਪਿੰਡਾਂ ਵਿੱਚ ਆਮ ਹੀ ਤੁਹਾਨੂੰ ਦੇਖਣ ਨੂੰ ਮਿਲੂਗੀ, ਸ਼ਹਿਰਾਂ ਵਿੱਚ ਇਹ ਕਿਸੇ ਕਿਸੇ ਕੋਲ ਹੀ ਹੁੰਦੀ ਹੈ ਜੀ। ਕਈ ਤਾਂ ਇਹਨੂੰ ਮੈਸ਼ਰ ਕਰ ਲੈਂਦੇ ਆ, ਮੈਸ਼ਰ ਨਾਲ ਮੈਸ਼ ਕਰ ਲੈਂਦੇ, ਕਈ ਬਲੈਂਡਰ ਨਾਲ ਬਲੈਂਡ ਕਰ ਲੈਂਦੇ ਆ। ਮੈਂ ਇਹਨੂੰ ਮਧਾਣੀ ਨਾਲ ਕਰਨ ਲੱਗੀ ਹਾਂ ਜੀ। ਬਹੁਤ ਹੀ ਵਧੀਆ ਮੱਧ ਕੇ ਸਾਰੀ ਸਬਜ਼ੀ ਆਪਣੀ ਪਲੇਨ ਹੋ ਜਾਵੇਗੀ। ਤੁਹਾਨੂੰ ਮਿਕਸੀ ਵਿੱਚ ਵੀ ਇਹਨੂੰ ਬੀਟ ਕਰਨ ਦੀ ਜ਼ਰੂਰਤ ਨਹੀਂ ਪਵੇਗੀ ਜੀ। ਬਹੁਤ ਸੋਹਣੀ ਭਾਜੀ ਆਪਣੀ ਬਣ ਕੇ ਤਿਆਰ ਹੋਊਗੀ। ਮੈਂ ਗੈਸ ਦੀ ਫਲੇਮ ਨੂੰ ਕਰਨ ਲੱਗੀ ਜੀ ਆਫ। ਉਹ ਦੇਖੋ ਦੋਸਤੋ, ਮਧਾਣੀ ਨਾਲ ਬਹੁਤ ਹੀ ਸੋਹਣੀ ਆਪਣੀ ਜਿਹੜੀ ਸਬਜ਼ੀ ਮੈਸ਼ ਹੋ ਗਈ ਹੈ ਜੀ। ਲੱਕੜ ਦੀ ਮਧਾਣੀ ਹੈ, ਇਹਦੇ ਨਾਲ ਮੈਂ ਇਹਨੂੰ ਮੈਸ਼ ਕੀਤਾ। ਕੋਈ ਵੀ ਇਹਦੇ 'ਚ ਇਲੈਕਟ੍ਰਿਕ ਕਰੰਟ ਕੋਈ ਪਾਸ ਨਹੀਂ ਹੋਇਆ ਜੀ। ਦੋਸਤੋ, ਜਿਹਦੇ ਕੋਲੇ ਲੱਕੜ ਦੀ ਮਧਾਣੀ ਨਹੀਂ ਹੈ, ਉਹ ਅੱਜ ਹੀ ਲੈ ਕੇ ਆਓ ਜੀ। ਇਹਦੇ ਨਾਲ ਹੀ ਤੁਸੀਂ ਸਬਜ਼ੀ ਨੂੰ ਮੈਸ਼ ਕਰੋ, ਬਹੁਤ ਹੀ ਟੇਸਟੀ ਅਤੇ ਬਹੁਤ ਹੀ ਲਾਭਕਾਰੀ ਬਣੇਗੀ। ਲੱਕੜ ਦੀ ਮਧਾਣੀ ਦਾ ਕੋਈ ਨੁਕਸਾਨ ਵੀ ਨਹੀਂ ਹੈ ਜੀ। ਆਹ ਦੇਖੋ, ਬਹੁਤ ਹੀ ਵਧੀਆ ਮਧਾਣੀ ਹੈ। ਹੁਣ ਦੂਜੇ ਪਾਸੇ ਆਪਣਾ ਤੜਕਾ ਵੀ ਚੰਗੀ ਤਰ੍ਹਾਂ ਭੁੱਜ ਚੁੱਕਿਆ ਜੀ। ਆਪਣੀਆਂ ਸ਼ਿਮਲਾ ਮਿਰਚ, ਪਿਆਜ਼, ਅਦਰਕ, ਲਸਣ ਸਾਰਾ ਬਹੁਤ ਚੰਗੀ ਤਰ੍ਹਾਂ ਸੌਫਟ ਹੋ ਚੁੱਕਾ ਹੈ ਅਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਜੀ ਭਾਜੀ।
ਇਹਨੂੰ ਹੁਣ ਮੈਂ ਚੰਗੀ ਤਰ੍ਹਾਂ ਕਰਨ ਲੱਗੀ ਜੀ ਮਿਕਸ ਆਪਣੇ ਤੜਕੇ ਦੇ ਵਿੱਚ। ਦੇਖੋ ਜੀ, ਕਿੰਨੀ ਸੋਹਣੀ ਇਹਦੀ ਰੰਗਤ ਆ ਗਈ ਹੈ ਜੀ, ਬਿਲਕੁਲ ਬਾਜ਼ਾਰ ਵਰਗੀ। ਜਿਹੜਾ ਸਟਰੀਟ ਫੂਡ ਆਪਾਂ ਪਾਵ ਭਾਜੀ ਸਟਰੀਟ ਫੂਡ ਦੀ ਖਾਂਦੇ ਹਾਂ ਜੀ, ਉਸ ਤਰ੍ਹਾਂ ਦੀ ਬਣ ਕੇ ਤਿਆਰ ਹੋਈ ਹੈ। ਜੇ ਤੁਸੀਂ ਆਹ ਬਿਲਕੁਲ ਸਬਜ਼ੀਆਂ ਮੈਸ਼ ਕਰਨੀਆਂ ਤਾਂ ਤੁਸੀਂ ਇਹਨੂੰ ਠੰਡਾ ਕਰਕੇ ਮਿਕਸੀ 'ਚ ਵੀ ਗੇੜਾ ਦੇ ਸਕਦੇ ਹੋ, ਪਰ ਉਹ ਸਬਜ਼ੀਆਂ ਸਵਾਦ ਨਹੀਂ ਲੱਗਦੀਆਂ ਜੀ। ਆਹ ਸਬਜ਼ੀ ਬਹੁਤ ਹੀ ਸੋਹਣੀ ਜਿਹੜੀ ਮੈਂ ਮਧਾਣੀ ਨਾਲ ਬਲੈਂਡ ਕੀਤੀ ਹੈ ਜੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਮੈਂ ਇਹਦੇ ਵਿੱਚ ਚੁਕੰਦਰ ਪਾ ਕੇ ਇਹਨੂੰ ਰੰਗਤ ਦਿੱਤੀ ਹੈ। ਤੁਸੀਂ ਚੁਕੰਦਰ ਨਹੀਂ ਪਾਣੀ ਤਾਂ ਤੁਸੀਂ ਔਰੰਜ ਕਲਰ ਦਾ ਫੂਡ ਕਲਰ ਪਾ ਕੇ ਵੀ ਇਸ ਨੂੰ ਰੰਗਤ ਦੇ ਸਕਦੇ ਹੋ, ਪਰ ਚੁਕੰਦਰ ਖਾਣ ਦੇ ਫਾਇਦੇ ਵੀ ਹੈ ਜੀ ਅਤੇ ਇਹਦੇ ਨਾਲ ਰੰਗਤ ਵੀ ਬਹੁਤ ਸੋਹਣੀ ਆ ਗਈ। ਜ਼ਰੂਰੀ ਨਹੀਂ ਹੈ ਕੈਮੀਕਲ ਪਾ ਕੇ ਇਹਨੂੰ ਰੰਗਤ ਦਿੱਤੀ ਜਾਵੇ। ਇਹ ਹੁਣ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਆਪਣੇ ਮਿਕਸ ਹੋ ਚੁੱਕੀ ਜੀ ਸਾਰੀ ਭਾਜੀ, ਅਤੇ ਹੁਣ ਆਪਾਂ ਇਹਦੇ ਉੱਤੇ ਪਾਉਣ ਲੱਗੇ ਹਾਂ ਧਨੀਆ। ਮੈਂ ਹੁਣ ਇਹਦੇ ਵਿੱਚ ਬਰੀਕ ਕੱਟ ਕੇ ਧਨੀਆ ਪਾਉਣ ਲੱਗੀ ਹਾਂ ਜੀ, ਤੇ ਫਿਰ ਇਹਨੂੰ ਮਿਕਸ ਕਰ ਲਾਂਗੇ ਤੇ ਬਹੁਤ ਹੀ ਸੋਹਣੀ ਆਪਣੀ ਭਾਜੀ ਬਣ ਕੇ ਤਿਆਰ ਹੋ ਗਈ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਜੀ ਗਰਮ ਪਾਵ। ਦੋਸਤੋ, ਆਪਾਂ ਇੱਦਾਂ ਪਾਵ ਨੂੰ ਪਹਿਲਾਂ ਵਿਚਾਲਿਓਂ ਕੱਟ ਲਵਾਂਗੇ। ਨੌਨ ਸਟਿਕ ਤਵੇ ਤੇ ਬਟਰ ਪਾਵਾਂਗੇ ਜੀ ਪਹਿਲਾਂ ਥੋੜ੍ਹਾ ਜਿਹਾ। ਆਪਾਂ ਬਾਜ਼ਾਰ ਵਰਗੀ ਬਣਾ ਕੇ ਬਿਲਕੁਲ ਤਿਆਰ ਕਰਨੀ ਜੀ, ਜਿਵੇਂ ਸਟਰੀਟ ਫੂਡ ਦੀ ਹੁੰਦੀ ਹੈ। ਥੋੜ੍ਹੀ ਜਿਹੀ ਭਾਜੀ ਪਾ ਦਿੰਦੇ ਆ ਪਹਿਲਾਂ ਬਟਰ ਦੇ ਉੱਪਰ, ਤੇ ਉਸ ਤੋਂ ਬਾਅਦ ਇਹ ਪਾਵ ਇਹਦੇ ਉਲਟੇ ਕਰਕੇ ਸੇਕ ਦਿੰਦੇ ਆ ਜੀ। ਬਹੁਤ ਹੀ ਸੋਹਣੀ ਪਾਵ ਭਾਜੀ ਬਣ ਕੇ ਤਿਆਰ ਹੋ ਰਹੀ ਹੈ ਜੀ ਆਪਣੀ। ਤੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਤੁਸੀਂ ਵੀ ਘਰ ਵਿੱਚ ਪਾਵ ਭਾਜੀ ਜ਼ਰੂਰ ਟਰਾਈ ਕਰਕੇ ਦੇਖਣਾ ਜੀ। ਇਹਨੂੰ ਇੱਕ ਪਾਸੇ ਸੇਕਣ ਤੋਂ ਬਾਅਦ ਇਹਦੀ ਸਾਈਡ ਬਦਲ ਦਾਂਗੇ ਜੀ। ਦੇਖੋ ਕਿੰਨੀ ਸੋਹਣੀ ਇਹ ਪਾਵ ਬਣ ਕੇ ਤਿਆਰ ਹੋ ਰਹੇ ਹੈ। ਦੋਸਤੋ, ਪਾਵ ਆਪਣੇ ਗਰਮ ਹੋ ਚੁੱਕੇ ਹੈ ਜੀ। ਇਹਨੂੰ ਮੈਂ ਪਾ ਰਹੀ ਹਾਂ ਜੀ ਇੱਕ ਪਲੇਟ ਦੇ ਵਿੱਚ। ਦੇਖੋ ਜੀ, ਬਹੁਤ ਹੀ ਸੋਹਣੀ ਪਾਵ ਭਾਜੀ ਬਣ ਕੇ ਤਿਆਰ ਹੋਈ ਹੈ। ਨਾਲ ਮੈਂ ਪਾ ਲਈਆਂ ਜੀ ਰਾਈ ਵਾਲੀਆਂ ਗਾਜਰਾਂ। ਗਾਜਰਾਂ ਦੇ ਨਾਲ ਪਾਵ ਭਾਜੀ ਖਾਣ ਦਾ ਸਵਾਦ ਹੀ ਵੱਖਰਾ ਹੈ ਜੀ। ਦੇਖੋ ਕਿੰਨੀ ਸੋਹਣੀ ਪਾਵ ਭਾਜੀ, ਪੰਜਾਬੀ ਸਟਾਈਲ ਆਪਣੀ ਬਿਲਕੁਲ ਵਿਆਹਾਂ ਵਰਗੀ ਪਾਵ ਭਾਜੀ ਬਣ ਕੇ ਤਿਆਰ ਹੋਈ ਹੈ। ਦੋਸਤੋ, ਇਹ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ।